ਹਾਂਜੀ, ਕੀ ਹਾਲ ਨੇ ਦੋਸਤੋ? ਆਸ ਕਰਦੇ ਹਾਂ ਕਿ ਸਾਰੇ ਚੜ੍ਹਦੀ ਕਲਾ ਵਿੱਚ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਆਪਾਂ ਆਪਣੇ ਏਰੀਆ ਦੇ ਵਿੱਚ ਬਾਰਿਸ਼ ਦੱਸਿਓ, ਅੱਜ ਕਿੰਨੀ ਕੁ ਬਾਰਿਸ਼ ਹੋਈ ਹੈ। ਕੁਛ ਕੁ ਏਰੀਆ ਦੇ ਵਿੱਚ ਕਾਫੀ, ਲੁਧਿਆਣਾ ਸ਼ਹਿਰ ਵੀ ਕਾਫੀ ਬਾਰਿਸ਼ ਹੋਈ ਹੈ। ਮਾਨਸਾ ਡਿਸਟ੍ਰਿਕਟ ਦੇ ਕੁਛ ਕੁ ਪਿੰਡਾਂ ਦੇ ਵਿੱਚ ਜਿਹੜੀ ਕਿਤੇ ਨਾ ਕਿਤੇ ਕਾਫੀ ਜਿਹੜੀ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ। ਅਤੇ ਹੁਣ ਫਸਲਾਂ ਵੀ 45 ਦਿਨ, 50 ਦਿਨ, 55 ਦਿਨ ਦੇ ਲਗਭਗ ਹੋ ਚੁੱਕੀਆਂ ਨੇ, ਜਿਹੜੀਆਂ ਲੌਂਗ ਟਾਈਮ ਦੀਆਂ ਜਿਹੜੀਆਂ ਕਿਸਮਾਂ ਨੇ। ਅਤੇ ਹਰ ਰੋਜ਼ ਹੀ ਆਪਾਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਫਸਲਾਂ ਸੰਬੰਧਿਤ ਜਾਂ ਕਿਸੇ ਨਾ ਕਿਸੇ ਸਪਰੇਅ ਦੇ ਸੰਬੰਧਿਤ, ਕਿਉਂਕਿ ਇਸ ਸਾਲ ਮੁੱਛਲ ਦਾ ਵੀ ਏਰੀਆ ਕਾਫੀ ਲੱਗਿਆ ਅਤੇ ਸ਼ੋਰਟ ਟਾਈਮ ਦੀਆਂ ਬਾਸਮਤੀ ਦੇ ਕਿਸਮਾਂ ਦਾ ਵੀ ਏਰੀਆ ਕਾਫੀ ਲੱਗਿਆ। ਹੁਣ ਕਿਸਾਨਾਂ ਦੇ ਸਵਾਲ ਵੀ ਸਾਡੀ ਫਸਲ 45 ਦਿਨ ਦੀ, 50 ਦਿਨ ਦੀ, 55 ਦਿਨ ਦੀ ਹੋ ਗਈ ਅਤੇ ਹੁਣ ਅਸੀਂ ਸਪਰੇਅ ਕਰੀਏ ਜਾਂ ਪਦਾਨ ਪਾਈਏ, ਕਿਉਂਕਿ ਜਿਹਨੂੰ ਆਪਾਂ ਕਾਟਾ ਵੀ ਕਹਿੰਦੇ ਹਾਂ। ਅਤੇ ਹੁਣ ਸਪਰੇਅ ਦਾ ਫਾਇਦਾ ਇੱਕ ਪਦਾਨ ਦਾ ਫਾਇਦਾ, ਕਿਸਾਨਾਂ ਦੇ ਇਹੀ ਜ਼ਿਆਦਾਤਰ ਸਵਾਲ ਨੇ। ਪਹਿਲੀ ਗੱਲ ਤਾਂ ਬਾਸਮਤੀ ਦੀ ਕੋਈ ਵੀ ਕਿਸਮ ਹੈ, ਉਹਦੇ ਵਿੱਚ ਤੁਸੀਂ ਸਪਰੇਅ ਹੀ ਕਰੋ, ਉਹਦੇ ਵਿੱਚ ਜਿਹੜੀ ਤੁਸੀਂ ਪਦਾਨ ਨਾ ਪਾਓ, ਕਿਉਂਕਿ ਇਹਦੀ ਕੁਆਲਿਟੀ ਦੇ ਉੱਪਰ ਬਹੁਤ ਜ਼ਿਆਦਾ ਮਾੜਾ ਅਸਰ ਪੈਂਦਾ। ਬਾਕੀ ਉਹ ਮਿੱਤਰ ਕੀਟਾਂ ਨੂੰ ਜਿਹੜੀ ਖਤਮ ਕਰਦੀ ਹੈ। ਇਹਦੇ ਉੱਪਰ ਤੁਸੀਂ ਸਪਰੇਅ ਕਰਨੀ ਹੈ ਸੁੰਡੀ ਵਾਸਤੇ, ਕੋਰਾਜਨ, ਫੇਮ, ਟਕੂਮੀ ਵਰਤ ਸਕਦੇ ਹੋ ਜਾਂ ਤੁਸੀਂ 1.9 ਵਰਤ ਸਕਦੇ ਹੋ। ਸਪਰੇਅ ਦੇ ਵਿੱਚ ਤੁਸੀਂ ਹੈਗਜਾ ਪਲੱਸ ਵੈਲਡਾ ਲਿਜਾ ਸਕਦੇ ਹੋ, ਹੈਗਜਾ ਵੈਲਡਾ ਵੀ ਇਕੱਲੀ ਲਿਜਾ ਸਕਦੇ ਹੋ ਅਤੇ ਕਸਟੋਡੀਆ ਵਾਲਾ ਟੈਕਨੀਕਲ ਲਿਜਾ ਸਕਦੇ ਹੋ, ਕਿਉਂਕਿ ਆਪਾਂ ਜਿਹੜੀ ਬਾਸਮਤੀ ਹੈ, ਆਪਾਂ ਇਹਦੇ ਵਿੱਚ ਜ਼ਿਆਦਾ ਕੰਮ ਕੁਆਲਿਟੀ 'ਤੇ ਕਰਨਾ। ਕਿਉਂਕਿ ਅੱਜ ਮੈਂ ਤੁਹਾਨੂੰ ਦੋ ਪਲਾਟ ਦਿਖਾਉਣਾ। ਇਸ ਸਾਈਡ 'ਤੇ ਜਿਹੜਾ ਪਲਾਟ ਹੈ, ਇਹ ਸ਼ਕਤੀਵਰਧਕ ਕੰਪਨੀ ਦਾ ਬੀਜ ਹੈ। ਇਸ ਸਾਈਡ 'ਤੇ ਜਿਹੜਾ ਬੀਜ ਹੈ, ਇਹ ਘਰ ਦਾ ਰੱਖਿਆ ਹੋਇਆ ਬੀਜ ਆ ਕਿਸਾਨ ਨੇ। ਇਹਦੇ ਵਿੱਚ ਬਹੁਤ ਘੱਟ ਝੰਡਾ ਰੋਗ ਹੈ, ਕਿਉਂਕਿ ਇਸ ਸਾਲ ਕਾਫੀ ਪਲਾਟ ਇਸ ਤਰ੍ਹਾਂ ਦੇ ਦੇਖਿਆ, ਜਿਹੜੇ ਕਿਸਾਨਾਂ ਨੇ ਪਿਛਲੇ ਸਾਲ ਆਪਦੇ ਖੇਤਾਂ ਦੇ ਵਿੱਚੋਂ ਬੀਜ ਨੂੰ ਝਾੜ ਕੇ ਰੱਖਿਆ, ਉਹਨਾਂ ਦੇ ਵਿੱਚ ਬਹੁਤ ਘੱਟ ਜਿਹੜਾ ਝੰਡਾ ਰੋਗ ਆਇਆ। ਜਿਹੜੇ ਆਪਾਂ ਬੀਜ ਮੁੱਲ ਲਏ ਆ, ਉਹਨਾਂ ਦੇ ਵਿੱਚ ਝੰਡੇ ਰੋਗ ਦੀ ਜਿਹੜੀ ਕਾਫੀ ਪ੍ਰੋਬਲਮ ਆਈ ਹੈ, ਕਿਉਂਕਿ ਇਸ ਪਲਾਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਾਫੀ ਝੰਡਾ ਰੋਗ ਆ। ਅਤੇ ਜਿਹੜਾ ਆਹ ਪਲਾਟ ਹੈ, ਇਹਦੇ ਵਿੱਚ ਟਾਵੀਂ ਬੂਟੇ ਆ, ਕਿਉਂਕਿ ਜਿਹੜੇ ਕਿਸਾਨਾਂ ਨੇ ਪਿਛਲੇ ਸਾਲ ਘਰ ਦਾ ਬੀਜ ਰੱਖਿਆ, ਉਹਨਾਂ ਦੇ ਵਿੱਚ ਝੰਡੇ ਰੋਗ ਦੀ ਸਮੱਸਿਆ ਬਹੁਤ ਘੱਟ ਜਿਹੜੀ ਦੇਖਣ ਨੂੰ ਮਿਲੀ ਹੈ, ਕਿਉਂਕਿ ਝੰਡੇ ਰੋਗ ਤੋਂ ਬਾਹਲਾ ਘਬਰਾਉਣਾ ਨਹੀਂ ਚਾਹੀਦਾ। ਝੰਡੇ ਰੋਗ ਦੇ ਨਾਲ ਕੋਈ ਤੁਹਾਡਾ ਜਿਹੜਾ ਝਾੜ ਨਹੀਂ ਘਟਦਾ, ਕਿਉਂਕਿ ਬਾਸਮਤੀ ਦੀ ਆਪਾਂ ਨੂੰ ਚੰਗੀ ਕੁਆਲਿਟੀ ਚਾਹੀਦੀ ਹੈ। ਬਾਹਲਾ ਕੇਰ ਇੱਥੇ ਮਾਇਨੇ ਨਹੀਂ ਰੱਖਦਾ, ਕੇਰ ਤੁਹਾਡਾ 60-65 ਮਣ ਵੀ ਬਹੁਤ ਹੁੰਦਾ, ਪਰ ਜੇ ਉਹਦੀ ਕੁਆਲਿਟੀ ਚੰਗੀ ਹੈ। ਜੇ ਆਪਣੇ ਕੋਲੇ ਕੁਆਲਿਟੀ ਨਹੀਂ ਹੈਗੀ, ਫਿਰ ਆਪਾਂ ਬਾਸਮਤੀ ਨੂੰ ਜਿਹੜਾ ਕੁਛ ਨਹੀਂ ਕਰ ਸਕਦੇ, ਕਿਉਂਕਿ ਇਸ ਸਾਲ ਅਟੈਕ ਵੀ ਘੱਟ ਹੈ। ਹਾਲੇ ਤੱਕ ਕਿਸਾਨਾਂ ਨੇ ਮਾੜੀ ਮੋਟੀ ਪਤਾਨ ਹੀ ਵਰਤੀ ਕਿਤੇ ਨਾ ਕਿਤੇ, ਨਹੀਂ ਕੋਈ ਸਪਰੇਅ ਹਾਲੇ ਤੱਕ ਕਿਤੇ ਖੁੱਲ੍ਹ ਕੇ ਸਪਰੇਅ ਨਹੀਂ ਚੱਲੀ ਵੀ ਜਾਂ ਕਿਤੇ ਗੋਭ ਦੀ ਸੁੰਡੀ ਦਾ ਅਟੈਕ ਆ ਗਿਆ ਹੋਵੇ ਜਾਂ ਕਿਤੇ ਪੱਤਾ ਲਵੇਟ ਸੁੰਡੀ ਦਾ ਜਿਹੜਾ ਅਟੈਕ ਦੇਖਣ ਨੂੰ ਮਿਲ ਗਿਆ ਹੋਵੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੱਤਾ ਲਵੇਟ, ਗੋਭ ਦੀ ਸੁੰਡੀ, ਫੰਗਸ ਦੀਆਂ ਬਿਮਾਰੀਆਂ, ਇਹਨਾਂ ਦਾ ਹਮਲਾ ਹੋਣਾ ਹੈ। ਜੇ ਤੁਸੀਂ ਇਹ ਵੀ ਨਹੀਂ ਕਰ ਰਹੇ, ਨਾ ਸਪਰੇਅ ਕਰ ਰਹੇ ਹੋ, ਨਾ ਤੁਸੀਂ ਪਤਾਨ ਪਾ ਰਹੇ ਹੋ, ਤਾਂ ਤੁਸੀਂ NPK 13-0-45 ਕਰ ਲਓ, ਜਿਹਦੇ ਪੋਟਾਸ਼ ਹੁੰਦਾ, ਬੋਰਨ ਦੀ ਸਪਰੇਅ ਕਰ ਲਓ, ਜ਼ਿੰਕ ਦੀ ਸਪਰੇਅ ਕਰ ਲਓ। ਆਪਣੀ ਫਸਲ ਨੂੰ ਗਰਮੀ ਦੀ ਸਟ੍ਰੈਸ ਤੋਂ ਜਿਹੜੀ ਆਪਾਂ ਆਪਣੀ ਫਸਲ ਨੂੰ ਬਚਾ ਸਕੀਏ। ਇਕੱਲਾ ਇਹ ਵੀ ਨਹੀਂ ਹੁੰਦਾ ਯਾਰ ਵੀ ਜਿੱਦੇ ਆਪਾਂ ਫੰਗੀਸਾਈਡ ਕਰਨਾ ਜਾਂ ਸੁੰਡੀ ਵਾਲਾ ਕਰਨਾ, ਆਪਾਂ ਉੱਦੇ NPK ਕਰਨਾ। ਆਪਾਂ 50-55 ਦਿਨ ਦੀ ਫਸਲ 'ਤੇ ਵੀ NPK ਕਰ ਸਕਦੇ ਹਾਂ। ਅਤੇ ਇਕੱਲਾ 13-0-45 ਆ ਜਿਹੜਾ ਆਪਾਂ ਜਿਹੜੀ ਮਰਜ਼ੀ ਸਪਰੇਅ ਦੇ ਵਿੱਚ ਮਿਕਸ ਕਰ ਲਓ, ਨਹੀਂ ਕੋਈ ਵੀ NPK ਕਿਸੇ ਵੀ ਸਪਰੇਅ ਦੇ ਵਿੱਚ ਮਿਕਸ ਨਹੀਂ ਹੁੰਦਾ। ਝੰਡਾ ਰੋਗ ਹੈ ਜਿਹੜਾ, ਇਹਨੂੰ ਬਾਹਲਾ ਉਹ ਨਹੀਂ ਲੈਣਾ ਚਾਹੀਦਾ। ਇੱਕ ਦੋ ਵਾਰੀ ਦਵਾਈਆਂ ਪਾ ਲਓ, ਪਹਿਲਾਂ ਚੰਗੇ ਸੀਡ ਟਰੀਟਮੈਂਟ ਕਰ ਲਓ, ਤੁਹਾਡੀ ਫਸਲ ਦਾ ਚੰਗਾ ਜਿਹੜਾ ਨਿਖਾਰ ਹੋ ਜਾਣਾ। ਮੇਰੇ ਕੋਲ ਇਸ ਤਰ੍ਹਾਂ ਦੇ ਪਲਾਟ ਵੀ ਹੈਗੇ ਆ ਜਿਨ੍ਹਾਂ ਨੇ ਕਿਸਾਨਾਂ ਨੇ ਘਰ ਦੇ ਬੀਜ ਰੱਖੇ ਆ ਅਤੇ ਉਸ ਤੋਂ ਬਾਅਦ ਵੀ ਉਹਦੇ ਵਿੱਚ ਝੰਡੇ ਰੋਗ ਦੀ ਬਹੁਤ ਘੱਟ ਪ੍ਰੋਬਲਮ ਆਈ ਹੈ। ਜਿਹੜੇ ਮੁੱਲ ਦੇ ਬੀਜ ਆ, ਪਤਾ ਨਹੀਂ ਕੀ ਚੱਕਰ, ਉਹਨਾਂ ਦੇ ਵਿੱਚ ਝੰਡਾ ਰੋਗ ਵੱਧ ਰਿਹਾ। ਮੇਰੇ ਪਿੰਡ ਦੇ ਵਿੱਚ ਵੀ ਤਿੰਨ ਚਾਰ ਪਲਾਟ ਇਸ ਤਰ੍ਹਾਂ ਦੇ ਹੈਗੇ ਆ, ਜਿਨ੍ਹਾਂ ਕਿਸਾਨਾਂ ਨੇ ਬੀਜ ਘਰ ਦਾ ਰੱਖਿਆ, ਉਹਨਾਂ ਦੇ ਝੰਡੇ ਰੋਗ ਦੀ ਸਮੱਸਿਆ ਬਹੁਤ ਘਟੀ ਹੈ। ਕਹਿਣ ਦਾ ਭਾਵ ਵੀ ਜੇ ਮੁੱਲ ਦੇ ਬੀਜ ਦੇ ਵਿੱਚ ਏਕੜ ਦੇ ਵਿੱਚ 100 ਬੂਟਾ ਹੈ, ਤਾਂ ਘਰ ਦੇ ਬੀਜ ਦੇ ਵਿੱਚ ਪੰਜ ਚਾਰ ਬੂਟੇ ਆਏ ਆ ਕਿੱਲੇ ਦੇ ਵਿੱਚ। ਮੇਰੇ ਕੋਲੇ ਪਲਾਟ ਹੈਗਾ, ਆਪਾਂ ਤੁਹਾਨੂੰ ਲੈਬ ਦੇ ਰਾਹੀਂ ਵੀ ਉਹ ਪਲਾਟ ਦਿਖਾ ਦਿਆਂਗੇ, ਕਿਉਂਕਿ ਇਸ ਪਲਾਟ ਦਾ ਜਿਹੜਾ ਬੀਜ ਹੈ, ਕਿਸਾਨ ਨੇ ਘਰ ਦਾ ਬੀਜ ਰੱਖਿਆ ਹੋਇਆ, ਇਹਦੇ ਵਿੱਚ ਬਹੁਤ ਘੱਟ ਜਿਹੜਾ ਝੰਡਾ ਰੋਗ ਦੇਖਣ ਨੂੰ ਮਿਲ ਰਿਹਾ। ਵੱਟ ਨਾਲ ਵੱਟ ਹੈਗੀ ਹੈ, ਦੋਨੇ ਬਾਸਮਤੀ 1401 ਨੇ, ਇੱਕ ਦੇ ਵਿੱਚ ਝੰਡਾ ਰੋਗ ਜ਼ਿਆਦਾ ਹੈ, ਇੱਕ ਦੇ ਵਿੱਚ ਝੰਡਾ ਰੋਗ ਘੱਟ ਹੈ, ਕਿਉਂਕਿ ਬੀਜ ਵੀ ਇਹ ਮਹਿੰਗੇ ਹੁੰਦੇ। ਜੇ ਆਪਾਂ ਇਹਨਾਂ ਦੇ ਬੀਜ ਘਰੇ ਆਪਾਂ ਬੀਜ ਰੱਖ ਲਾਂਗੇ ਤਾਂ ਜਿਹੜੇ ਆਪਾਂ ਬਹੁਤ ਵਧੀਆ ਰਹਿੰਦੇ ਹਾਂ, ਆਪਣੀ ਫਸਲ ਦੇ ਵਿੱਚ ਜਿਹੜਾ ਝੰਡਾ ਰੋਗ ਬਹੁਤ ਘੱਟ ਜਾਂਦਾ ਹੈਗਾ, ਕਿਉਂਕਿ ਇਸ ਬਾਸਮਤੀ ਦਾ ਪਲਾਟ ਹੈ ਜਿਹੜਾ, ਇਹਦਾ ਬੀਜ ਕਿਸਾਨ ਨੇ ਆਪਦਾ ਖੁਦ ਦਾ ਘਰ ਦਾ ਬੀਜ ਰੱਖਿਆ, ਬਰੋਬਰ ਵੈਰਾਈਟੀ ਲੱਗੀ ਆ, 2-4 ਦਿਨ ਦਾ ਫਰਕ ਹੈਗਾ, ਪਰ ਝੰਡਾ ਰੋਗ ਬਹੁਤ ਘੱਟ ਹੈ। ਕਿਸਾਨ ਝੰਡੇ ਰੋਗ ਤੋਂ ਜਿਹੜਾ ਕਾਫੀ ਘਬਰਾਉਂਦੇ ਨੇਗੇ ਅਤੇ ਬਾਹਲਾ ਨਹੀਂ ਘਬਰਾਉਣਾ ਚਾਹੀਦਾ। ਇਹਦੇ ਨਾਲ ਕੋਈ ਝਾੜ ਦੇ ਉੱਪਰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਤੁਸੀਂ ਦੇਖ ਲਓ ਇਹਦੇ ਵਿੱਚ ਟਾਵੇਂ ਟਾਵੇਂ ਬੂਟੇ ਆ ਝੰਡੇ ਰੋਗ ਦੇ।
ਤੇ ਜਿਹੜਾ ਆਹ ਪਲਾਟ ਹੈ, ਇਹ ਮੁੱਲ ਦਾ ਬੀਜ ਲਿਆ ਕਿਸਾਨ ਨੇ। ਇਹਦੇ ਵਿੱਚ ਤੁਸੀਂ ਦੇਖ ਲਓ ਵੀ ਕਿੰਨੇ ਕੁ ਝੰਡੇ ਰੋਗ ਦੇ ਬੂਟੇ ਜਿਹੜੇ ਤੁਹਾਨੂੰ ਇਸ ਲੈਬ ਦੇ ਵਿੱਚ ਜਿਹੜੇ ਨਜ਼ਰ ਆ ਰਹੇ ਆ। ਤੁਸੀਂ ਵੀ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਘਰ ਦੇ ਬੀਜ ਦੇ ਵਿੱਚ ਕਿੰਨਾ ਕੁ ਝੰਡਾ ਰੋਗ ਆਇਆ ਤੇ ਮੁੱਲ ਦੇ ਬੀਜ ਦੇ ਵਿੱਚ ਕਿੰਨਾ ਕੁ ਜਿਹੜਾ ਤੁਹਾਨੂੰ ਝੰਡਾ ਰੋਗ ਜਿਹੜਾ ਦੇਖਣ ਨੂੰ ਮਿਲਿਆ। ਤੇ ਦੂਸਰੀ ਗੱਲ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਹਦੇ ਵਿੱਚ ਸਪਰੇਅ ਦਾ ਹੀ ਸਹਾਰਾ ਲਓ। ਸੁੰਡੀ ਵਾਸਤੇ, ਤੇਲੇ ਵਾਸਤੇ ਫੰਗੀਸਾਈਡ ਸਪਰੇਹਾਂ ਕਰਨੀਆਂ ਨੇ ਜਿਹੜੀਆਂ, ਆਪਦੇ ਮਨ ਦੀ ਤਸੱਲੀ ਨਾਲ ਕਰੋ ਵੀ ਕਿਹੜੀਆਂ ਆਪਣੇ ਏਰੀਏ ਦੇ ਵਿੱਚ ਵਧੀਆ ਦਵਾਈਆਂ ਵਧੀਆ ਰਿਜ਼ਲਟ ਦਿੰਦੀਆਂ ਨੇ, ਕਿਉਂਕਿ ਐਵੇਂ ਬਾਹਲਾ ਵੀ ਨਹੀਂ ਕਿਸੇ ਪਿੱਛੇ ਲੱਗ ਕੇ ਜਿਹੜੀਆਂ ਦਵਾਈਆਂ ਦਾ ਬਾਹਲਾ ਹਊਆ ਚੱਕਣਾ ਚਾਹੀਦਾ। ਜਿਹੜੀ ਦਵਾਈ ਤੁਹਾਨੂੰ ਚੰਗੀ ਲੱਗਦੀ ਉਹ ਕਰੋ, ਪਰ ਕਰੋ ਦਵਾਈ ਜ਼ਰੂਰ।